Karamjit Anmol ਅੱਜ ਆਪਣੇ ਕਾਗਜ਼ ਭਰਨ ਲਈ ਜਾ ਰਹੇ ਨੇ ਅਤੇ ਇਸ ਵਕਤ ਕੋਟਕਪੂਰਾ ਤੋਂ ਵੱਡਾ ਰੋਡ ਸ਼ੋਅ ਜਿਹੜਾ ਹੈਗਾ ਸ਼ੁਰੂ ਹੋ ਰਿਹਾ ਹੈ, ਜਿਸ ਦੇ ਵਿੱਚ punjabi ਕਲਾਕਾਰ ਜਿਹੜੇ ਨੇ ਬਿੰਨੂ ਢਿੱਲੋਂ ਅਤੇ Gippy Grewal ਜਿਹੜੇ ਨੇ ਵਿਸ਼ੇਸ਼ ਤੌਰ ਤੇ ਅੱਜ ਸ਼ਾਮਿਲ ਹੋਏ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, Gippy Grewal ਜਿਹੜੇ ਨੇ ਉਹ ਇਸ ਵਕਤ ਇੱਥੇ ਸਟੇਜ ਤੇ ਮੌਜੂਦ ਨੇ, ਨਾਲ ਬਲਕਾਰ ਸਿੱਧੂ ਜਿਹੜੇ ਨੇ ਉਹ ਮੌਜੂਦ ਨੇ ਅਤੇ ਹੋਰ ਤਮਾਮ ਕਲਾਕਾਰ ਜਿਹੜੇ ਨੇ ਉਹ ਇਸ ਵਕਤ ਸਟੇਜ ਦੇ ਉੱਤੇ ਮੌਜੂਦ ਦਿਖਾਈ ਦੇ ਰਹੇ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਸ ਵਕਤ ਐਮਐਲਏ ਅਮੋਲਕ ਸਿੰਘ ਜਿਹੜੇ ਨੇ ਉਹ ਇੱਥੇ ਮੌਜੂਦ ਨੇ ਅਤੇ ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਰੋਡ ਸ਼ੋਅ ਜਿਹੜਾ ਹੈਗਾ ਉਹ ਕੋਟਕਪੂਰਾ ਤੋਂ ਸ਼ੁਰੂ ਹੋਣ ਜਾ ਰਿਹਾ ਅਤੇ ਫਰੀਦਕੋਟ ਮੰਡੀ ਵਿੱਚ ਜਾ ਕੇ ਇਸ ਰੋਡ ਰੋਡ ਸ਼ੋਅ ਦੀ ਸਮਾਪਤੀ ਹੋਵੇਗੀ। ਤਾਂ ਤੁਹਾਨੂੰ ਦੱਸ ਦਈਏ, Karamjit Anmol ਜੋ ਆਮ ਆਦਮੀ ਪਾਰਟੀ ਤੋਂ ਫਰੀਦਕੋਟ ਦੇ ਉਮੀਦਵਾਰ ਨੇ, ਉਹਨਾਂ ਦਾ ਇਹ ਰੋਡ ਸ਼ੋਅ ਹੈ ਤੇ Gippy Grewal ਇਸ ਵਕਤ ਉਹਨਾਂ ਨੂੰ ਬਿਠਾ ਰਹੇ ਨੇ। ਅਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਸਭ ਤੋਂ ਅੱਗੇ Karamjit Anmol ਨੂੰ ਬਿਠਾਇਆ ਗਿਆ, ਨਾਲ ਉਹਨਾਂ ਦੇ ਸਾਥੀ ਕਲਾਕਾਰ ਜਿਹੜੇ ਨੇ ਉਹ ਮੌਜੂਦ ਨੇ। ਤਾਂ ਤਸਵੀਰਾਂ ਤੁਸੀਂ ਇਸ ਵਕਤ ਵੇਖ ਸਕਦੇ ਹੋ, ਇਹ ਤਸਵੀਰਾਂ ਜਿਹੜੀਆਂ ਨੇ ਕੋਟਕਪੂਰੇ ਦੀਆਂ ਨੇ, ਜਿੱਥੇ ਕਿ ਰੋਡ ਸ਼ੋਅ ਸ਼ੁਰੂ ਹੋ ਰਿਹਾ ਹੈ ਅਤੇ ਇਸ ਵਕਤ ਤਮਾਮ ਕਲਾਕਾਰ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ ਅਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ, Gippy Grewal ਜਿਹੜੇ ਨੇ ਉਹ ਮੌਜੂਦ ਨੇ ਉਹ ਮੌਜੂਦ ਨੇ ਅਤੇ ਨਾਲ ਦੀ ਨਾਲ ਕੁਲਤਾਰ ਸਿੰਘ ਸੰਧਵਾਂ ਜਿਹੜੇ ਨੇ ਉਹ ਨਾਲ ਮੌਜੂਦ ਨੇ। ਤਾਂ ਤਸਵੀਰਾਂ ਤੁਸੀਂ ਇਸ ਵਕਤ ਵੇਖ ਸਕਦੇ ਹੋ। ਤਾਂ ਗੱਲਬਾਤ ਵੀ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਦੋਨਾਂ ਕਲਾਕਾਰਾਂ ਦੇ ਨਾਲ ਕਿ ਕੀ ਕੁਝ ਉਹਨਾਂ ਦਾ ਕਹਿਣਾ ਹੈ। ਵੱਡੀ ਗਿਣਤੀ ਵਿੱਚ ਇਹਨਾਂ ਦੇ ਪ੍ਰਸ਼ੰਸਕ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਬਲਕਾਰ ਸਿੱਧੂ ਜਿਹੜੇ ਨੇ ਉਹ ਨਾਲ ਮੌਜੂਦ ਨੇ ਅਤੇ ਇਸ ਵਕਤ ਤਸਵੀਰ ਤੁਸੀਂ ਵੇਖ ਸਕਦੇ ਹੋ ਜਿੱਥੇ ਕਿ ਤਮਾਮ ਕਲਾਕਾਰ ਜਿਹੜੇ ਨੇ ਉਹ ਇਸ ਵਕਤ ਆਪਣੇ ਸਾਥੀ ਦਾ ਜਿਹੜਾ ਸਾਥ ਹੈ ਉਹ ਦੇਣ ਦੇ ਲਈ ਪਹੁੰਚੇ ਹੋਏ ਨੇ। ਜਿਹੜਾ ਅੱਜ ਦਾ ਰੋਡ ਸ਼ੋਅ ਹੈ ਕਾਫੀ ਵੱਡਾ ਰੋਡ ਸ਼ੋਅ ਰਹਿਣ ਵਾਲਾ ਹੈ ਅਤੇ ਅੱਜ ਜੋ ਕਾਗਜ਼ ਨੇ ਇਹਨਾਂ ਨੇ ਆਪਣੇ ਭਰੇ ਭਰਨੇ ਨੇ ਉਸ ਦੇ ਲਈ ਇੱਥੋਂ ਰਵਾਨਾ ਹੋ ਰਹੇ ਨੇ। ਤਾਂ ਤਸਵੀਰਾਂ ਤੁਸੀਂ ਇਸ ਵਕਤ ਵੇਖ ਸਕਦੇ ਹੋ। ਤਾਂ ਲੋਕਾਂ ਦੇ ਵਿੱਚ ਇਸ ਵਕਤ ਜਿਹੜਾ ਜ਼ਬਰਦਸਤ ਉਤਸ਼ਾਹ ਜਿਹੜਾ ਹੈਗਾ ਉਹ ਵੇਖਿਆ ਜਾ ਸਕਦਾ ਹੈ। ਜ਼ੋਰਦਾਰ ਤਰੀਕੇ ਨਾਲ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਇਸ ਵਕਤ ਵੀਹ ਦਾ ਨਿਸ਼ਾਨ ਬਣਾਉਂਦੇ ਹੋਏ ਜਿਹੜੇ ਕਲਾਕਾਰ ਨੇ ਉਹ ਤੁਹਾਨੂੰ ਇਸ ਵਕਤ ਇੱਥੇ ਨਜ਼ਰ ਆਉਣਗੇ। ਤਾਂ Gippy Grewal ਮੌਜੂਦ ਨੇ, ਨਾਲ ਹੋਰ ਤਮਾਮ ਕਲਾਕਾਰ ਜਿਹੜੇ ਨੇ ਉਹ ਮੌਜੂਦ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਸਾਈਡ ਕਹਿਣਾ ਚੌਂਕੀ ਨੇੜੇ ਨੂੰ ਵੀਰੇ, ਜੋ ਕਰਨਾ
ਨੇੜੇ ਨਹੀਂ ਜਾਣਾ, ਉਹਦਾ ਬੋਲਣ ਨੂੰ ਤਿਆਰ ਤਾਂ ਇਸ ਵਕਤ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਜਿੱਥੇ ਕਿ ਤਮਾਮ ਕਲਾਕਾਰ ਜਿਹੜੇ ਨੇ ਉਹ ਮੌਜੂਦ ਨੇ ਅਤੇ ਇਸ ਵਕਤ ਰੋਡ ਸ਼ੋਅ ਜਿਹੜਾ ਹੈਗਾ ਉਹ ਇੱਥੋਂ ਸ਼ੁਰੂ ਹੋ ਰਿਹਾ। ਤਮਾਮ ਕਲਾਕਾਰ ਜਿਹੜੇ ਨੇ ਉਹ ਇੱਥੇ ਮੌਜੂਦ ਨੇ ਅਤੇ Karamjit Anmol ਦੀ ਗੱਲ ਕੀਤੀ ਜਾਵੇ ਤਾਂ Karamjit Anmol ਦੇ ਨਾਲ ਇਹ ਜਿਹੜੇ ਕਲਾਕਾਰ ਨੇ ਇਹ ਪਹੁੰਚੇ ਹੋਏ, ਨਾਲ ਕੁਲਤਾਰ ਸਿੰਘ ਸੰਧਵਾਂ ਜਿਹੜੇ ਨੇ ਉਹ ਮੌਜੂਦ ਨੇ ਅਤੇ ਤਮਾਮ ਲੀਡਰਸ਼ਿਪ ਜਿਹੜੀ ਹੈਗੀ ਹੈ ਇਸ ਇਲਾਕੇ ਦੀ, ਉਹ ਤਮਾਮ ਲੀਡਰਸ਼ਿਪ ਜਿਹੜੀ ਹੈ ਇੱਥੇ ਮੌਜੂਦ ਹੈ। ਤੇ ਇਸ ਵਕਤ ਰੋਡ ਸ਼ੋਅ ਜਿਹੜਾ ਹੈਗਾ ਕੋਟਕਪੂਰਾ ਤੋਂ Karamjit Anmol ਦਾ ਸ਼ੁਰੂ ਹੋਣ ਜਾ ਰਿਹਾ ਹੈ, ਜਿਸ ਦੀ ਸਮਾਪਤੀ ਅ, ਜਿਹੜੀ ਹੈ ਫ਼ਰੀਦਕੋਟ ਵਿੱਚ ਜਾ ਕੇ ਹੋਵੇਗੀ। ਅਤੇ ਬਿੰਨੂ ਢਿੱਲੋਂ ਜਿਹੜੇ ਨੇ ਤੇ ਹੋਰ ਸਾਥੀ ਜੋ ਕਲਾਕਾਰ ਨੇ, ਉਹ ਤਮਾਮ ਲੋਕ ਜਿਹੜੇ ਨੇ ਇਸ ਵਕਤ ਇਹਨਾਂ ਦੇ ਨਾਲ ਮੌਜੂਦ ਨੇ। ਅਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਸ ਵਕਤ ਅ, Karamjit Anmol ਦੇ ਹੱਕ ਵਿੱਚ ਜਿਹੜਾ ਹੈਗਾ ਅ, ਪ੍ਰਚਾਰ ਕਰਨ ਦੇ ਲਈ ਤਮਾਮ ਕਲਾਕਾਰ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਅਤੇ ਤਸਵੀਰਾਂ ਇਸ ਵਕਤ
ਮੇਰੀ ਗੁਜ਼ਾਰਿਸ਼ ਹੈ, ਆ ਮੀਡੀਆ ਵਾਲੀ ਗੱਡੀਆਂ ਦੇ ਵਿਚਾਲੇ ਕੋਈ ਵੀ ਗੱਡੀ ਨਾ ਲਾਵੇ।
ਤਾਂ ਤਸਵੀਰਾਂ ਤੁਸੀਂ ਇਸ ਵਕਤ ਵੇਖ ਸਕਦੇ ਹੋ, ਜਿੱਥੇ ਕਿ ਇਸ ਵਕਤ ਸ਼ੁਰੂਆਤ ਜਿਹੜੀ ਹੈਗੀ ਹੈ ਇਸ ਮਾਰਚ ਦੀ ਉਹ ਹੋ ਰਹੀ ਹੈ ਅਤੇ ਵੱਡੀ ਗਿਣਤੀ ਵਿੱਚ ਜਿਹੜੇ ਕਲਾਕਾਰ ਨੇ ਉਹ ਪਹੁੰਚੇ ਹੋਏ ਨੇ।
ਮੋਟਰਸਾਈਕਲ ਵਾਲੇ ਵੀਰ ਬਾਹਰਲੇ ਪਾਸੇ ਸਭ ਤੋਂ ਅੱਗੇ ਲਾ ਲੈਣ। ਸਾਡੇ ਮੋਟਰਸਾਈਕਲ ਵਾਲੇ ਨੌਜਵਾਨ ਬਿਲਕੁਲ ਅਗਲੀ ਸਾਈਡ ਤੇ ਆ ਕੇ ਲਾ ਲੈਣ।
ਐਮਐਲਏ ਸੁਖਾਨੰਦ ਜਿਹੜੇ ਨੇ ਉਹ ਪਹੁੰਚੇ ਅਤੇ ਨਾਲ ਹੀ ਤਮਾਮ ਕਲਾਕਾਰ ਜਿਹੜੇ ਨੇ ਉਹ ਇਸ ਵਕਤ ਇੱਥੇ ਮੌਜੂਦ ਨੇ।
ਸਭ ਤੋਂ ਅੱਗੇ ਜਿਹੜੀ ਵੱਡੀ ਸਾਊਂਡ ਵਾਲੀ ਗੱਡੀ ਚੱਲੂਗੀ, ਉਹਦੇ ਨਾਲ ਮੋਟਰਸਾਈਕਲ ਵਾਲਾ ਵੀਰ ਚੱਲਣਗੇ।
ਵੱਡਾ ਅੱਜ ਦਾ ਰੋਡ ਸ਼ੋਅ ਜਿਹੜਾ ਹੈਗਾ ਉਹ ਹੋਣ ਜਾ ਰਿਹਾ ਅਤੇ ਤਮਾਮ ਕਲਾਕਾਰ ਜਿਹੜੇ ਨੇ ਉਹ ਆਪਣੇ ਸਾਥੀ ਦਾ Karamjit Anmol ਦਾ ਸਾਥ ਦੇਣ ਦੇ ਲਈ ਇੱਥੇ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਇਸ ਵਕਤ ਤੁਸੀਂ ਕੋਟਕਪੂਰਾ ਤੋਂ ਵੇਖ ਰਹੇ ਹੋ, ਜਿੱਥੇ ਕਿ ਇਸ ਵਕਤ ਰੋਡ ਸ਼ੋਅ ਸ਼ੁਰੂ ਹੋ ਰਿਹਾ ਹੈ। ਕੋਟਕਪੂਰਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।